ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਚੈਨਲ ਤੋਂ ਪਿੰਡ ਬੈਂਕਾ, ਅੱਜ ਜਿੱਥੇ ਕਿ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਜ ਇਸ ਨਗਰ ਦੇ ਵਿੱਚ ਚਰਨ ਛੋਹ ਪ੍ਰਾਪਤ ਕੀਤੇ ਆ, ਇਸ ਧਰਤੀ ਨੂੰ ਭਾਗ ਲਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਅੱਜ ਸਾਲਾਨਾ ਜੋੜ ਮੇਲਾ ਛੱਬੀ ਹਾੜ ਤੇ ਸਤਾਈ ਹਾੜ ਨੂੰ ਮਨਾਇਆ ਜਾਂਦਾ। ਤੇ ਅਸੀਂ ਪਹੁੰਚੇ ਹਾਂ ਆ ਜਿਹੜੇ ਇੱਥੇ ਸੇਵਾਦਾਰ ਗ੍ਰੰਥੀ ਸਿੰਘ ਇੱਥੋਂ ਦੇ ਭਾਈ ਨਿਸ਼ਾਨ ਸਿੰਘ ਜੀ ਆ, ਤੇ ਇਹ ਮੇਲਾ ਪ੍ਰਬੰਧਕ ਕਮੇਟੀ ਆ ਜਿਹੜੀ ਤੇ ਆ ਸਾਡੇ ਬਿਲਕੁਲ ਨਜ਼ਦੀਕ ਨਾਲ ਖੜੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰ ਕਰਕੇ ਤੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਅੱਜ ਦਾ ਜਿਹੜਾ ਮੇਲਾ ਇਹ ਕਿਸ ਸੰਬੰਧ ਵਿੱਚ ਮਨਾਇਆ ਜਾਂਦਾ ਹੈ।
ਸਾਡੇ ਸਤਿਕਾਰਯੋਗ ਜੋ ਵੀ ਸਾਡੀ ਲੋਕਲ ਕਮੇਟੀ ਪ੍ਰਬੰਧਕ, ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਜਦੋਂ ਸੁਰ ਸਿੰਘ ਦੇ ਵਿੱਚ ਇਹਨਾਂ ਨੇ ਇਹ ਨੀਂਹ ਪੱਥਰ ਰੱਖਿਆ ਸਰੋਵਰ ਦਾ, ਤੇ ਜਿਹਨਾਂ ਉਹਨਾਂ ਨੇ ਸਰੋਵਰ ਵਾਲਿਆਂ ਨੇ ਜਵਾਬ ਦੇ ਦਿੱਤਾ, ਉਦੋਂ ਪਿੰਡ ਬੈਂਕੇ ਦੇ ਵਿੱਚ ਆਏ ਤੇ ਇੱਥੇ ਆਣ ਕੇ ਨਾ ਉਤਾਰਾ ਕੀਤਾ। ਇੱਥੇ ਆਣ ਕੇ ਉਤਾਰਾ ਕੀਤਾ, ਉਤਾਰਾ ਕਰਕੇ ਤੇ ਇਹਨਾਂ ਨੇ ਕਹਿਣ ਤੇ ਥਾਂ ਮੰਗੀ ਵੀ ਸਾਨੂੰ ਥਾਂ ਚਾਹੀਦੀ ਆ। ਸਾਡੇ ਵੱਡ ਵਡੇਰਿਆਂ ਨੇ ਸਾਨੂੰ ਕੁਛ ਉਦੋਂ ਕੁਛ ਅਨਪੜ੍ਹਤਾ ਸੀ, ਕੁਛ ਇੰਨੀ ਜਾਣਕਾਰੀ ਨਹੀਂ ਸੀ ਹੈਗੀ ਗੁਰੂਆਂ ਬਾਰੇ। ਉਹਨਾਂ ਨੇ ਉਦੋਂ ਇਹ ਕੀਤਾ ਵੀ ਜਦੋਂ ਇਹਨਾਂ ਥਾਂ ਤੇ ਕਈ ਤਾਂ ਸਲਾਹ ਕਰਕੇ ਦੱਸਾਂਗੇ, ਤੇ ਜਦੋਂ ਸਲਾਹ ਕੀਤੀ ਤੇ ਉਹਨਾਂ ਕਿਹਾ ਵੀ ਇੱਕ ਦੋ ਨੇ ਮੰਗ ਕੇ ਆਤਾ ਜੀ ਸਾਡੀ ਸਲਾਹ ਨਹੀਂ ਬਣੀ। ਤੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਕਿ ਤੁਹਾਡੀ ਸਲਾਹ ਤੇ ਤੁਹਾਡੀ ਨਹੀਂ ਬਣੂਗੀ ਤੇ ਕੰਮ ਹੋ ਜਾ ਕਰਨਗੇ, ਤੇ ਇਸ ਤੇ ਸੁੱਕੇ ਬੱਚੇ ਜਿਹੜੇ ਹਰੇ ਹੋਇਆ ਕਰਨਗੇ ਤੇ ਆਸਾਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਅੱਜ ਵੀ ਜਿਹੜਾ ਇੱਥੇ ਨੇਚਾ ਲੈ ਕੇ ਆਉਂਦਾ ਏ ਜਾਂ ਕਿਸੇ ਦਾ ਸੁੱਕਾ ਬੱਚੇ ਆ ਜਾਂ ਕਿਸੇ ਦੇ ਕੋਈ ਅੰਗਹੀਣ ਆ, ਜੇ ਉਹ ਸ਼ਰਧਾ ਦੇ ਨਾਲ ਪੰਜ ਐਤਵਾਰ ਇਸ਼ਨਾਨ ਕਰ ਲਵੇ ਤੇ ਇੱਥੋਂ ਤੰਦਰੁਸਤੀ ਤੇ ਬਹੁਤ ਪ੍ਰਾਪਤੀਆਂ ਹੁੰਦੀਆਂ ਨੇ ਤੇ ਦੁੱਖਾਂ ਦਾ ਨਾਸ ਹੁੰਦਾ ਏ। ਕੋਈ ਵੀ ਆਪਣੀ ਆਸ ਮੁਰਾਦ ਜਿਹੜੀ ਇੱਥੋਂ ਸਾਰੀ ਪੂਰੀ ਹੁੰਦੀ ਆ। ਇਹ ਅੱਜ ਅਸੀਂ ਇਹ ਜੋੜ ਮੇਲਾ ਜਿਹੜਾ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਚਰਨ ਛੋਹ ਮਨਾ ਰਹੇ ਹਾਂ, ਤੇ ਇਹ ਚਰਨ ਛੋਹ ਦੇ ਵਿੱਚ ਅਸੀਂ ਅੱਜ ਖੁਸ਼ੀਆਂ ਦੇ ਵਿੱਚ ਅਸੀਂ ਅੱਜ ਦਿਨ ਮਨਾ ਰਹੇ ਹਾਂ। ਤੇ ਅੱਜ ਬਹੁਤ ਜ਼ਿਆਦਾ ਅਸੀਂ ਤੁਹਾਨੂੰ ਖੁਸ਼ੀ ਆ ਕਿ ਸਾਡੀ ਬਾਹਰੋਂ ਸੰਗਤਾਂ ਨੇ, ਸਾਡੇ ਚੈਨਲ ਵਾਲਿਆਂ ਨੇ ਸਾਨੂੰ ਬਾਹਰ ਜਿੰਨੇ ਵੀ ਸਾਡਾ ਬੈਂਕੇ ਦੇ ਵਿੱਚੋਂ ਸਿੱਧਾ ਲਾਈਵ ਵੇਖ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਨੇ, ਕਿਉਂਕਿ ਇਹ ਅੱਜ ਮੀਡੀਆ ਦਾ ਹੈਗਾ ਤੇ ਜਨਮ ਹੈ, ਤੇ ਅੱਜ ਜਿਹੜੇ ਚੈਨਲ ਵਾਲੇ ਜਿਹੜੇ ਨੇ ਸਵੇਰ ਤੋਂ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਡੀ ਤੇ ਬੇਨਤੀ ਇਹ ਆ ਕਿ ਇਹ ਜਿੱਦਾਂ ਸੇਵਾ ਕਰੋ ਤੇ ਅੰਮ੍ਰਿਤ ਛਕੋ, ਆਪਣਾ ਜਿਹੜੀ ਹੈਗਾ ਨਸ਼ਿਆਂ ਦਾ ਕੋਹੜ ਵੱਢ ਗਏ। ਤੇ ਜਿਹੜੇ ਨਸ਼ੇ ਆ, ਅੱਜ ਚਿੱਟਾ ਚੱਲਿਆ ਏ, ਇਹ ਬਹੁਤ ਮਾੜਾ, ਤੇ ਅੱਜ ਕੱਲ੍ਹ ਦੀ ਪਨੀਰੀ ਨੂੰ ਇਹ ਲੈ ਰਿਹਾ ਏ। ਤੇ ਅੱਜ ਜਿੰਨੇ ਵੀ ਸਾਡੇ ਵੀਰ ਇਹ ਨਸ਼ਾ ਕਰਦੇ ਨੇ, ਇਹ ਬੇਨਤੀ ਆ ਸਾਡੀ ਹੱਥ ਜੋੜ ਕੇ ਵੀ ਤੇ ਗੁਰੂ ਚਰਨਾਂ ਦੇ ਨਾਲ ਲੱਗਣ ਤੇ ਇਹ ਚਰਨਾਂ ਦੇ ਨਾਲ ਲਾ ਕੇ ਤੇ ਸੇਵਾ ਕਰਨ।
ਜਿੰਨੀ ਵੀ ਸੰਗਤ ਦੇਸ਼ ਦੇਸ਼ ਇਹ ਮੇਲੇ ਦਾ ਲਾਈਵ ਵੇਖ ਰਹੀ ਆ, ਬਹੁਤ ਬਹੁਤ ਮੁਬਾਰਕਾਂ ਹੋਣ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਚੈਨਲ ਚੱਲ ਰਹੇ ਆ ਬਾਹਰ, ਸਾਰੇ ਦੇਸ਼ ਦੇਸ਼ ਦੇ ਵਿੱਚ ਬੱਚੇ ਵੇਖ ਰਹੇ ਆ।
ਹਾਂ,
ਹੈਂ, ਇਸੇ ਤਰ੍ਹਾਂ ਹੀ ਮਹਾਰਾਜ ਧੂਮ ਧਮਾਨਾ ਮੇਲੇ ਤੇਰੇ ਗੁਰੂ ਅਰਜਨ ਦੇਵ ਸਾਹਿਬ ਮਨਾਏ ਜਾ ਰਹੇ ਆ। ਬਾਬਾ ਫਰੀਦ ਚੰਦ ਦੇ ਦਰ ਉਤਰੇ ਆ, ਬਾਬੇ ਆਪ ਆਏ, ਪਾਤਸ਼ਾਹ ਹਾਜ਼ਰ ਹੋਏ ਆ। ਹੈਂ, ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ, ਸਾਰੇ ਤੇਰੇ ਉੱਤੇ ਚੜ੍ਹਦੀ ਕਲਾ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆਪਾਂ ਰਿਪੋਰਟਿੰਗ ਦੀ ਸਾਰੀ ਕਵਰਿੰਗ ਕਰਦੇ ਹੋਏ ਮੇਲੇ ਦੀ ਰਿਪੋਰਟ ਸਮਾਪਤ ਕਰਦੇ ਹਾਂ। ਕੁਲਵੰਤ ਸਿੰਘ ਭੱਟੀ ਰਿਪੋਰਟਰ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਊ ਪੰਜਾਬ ਚੈਨਲ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਅਸੀਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਜਿੱਥੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅੱਜ ਸਾਲਾਨਾ ਜੋੜ ਮੇਲਾ ਛੱਬੀ ਤੇ ਸਤਾਈ ਹਾੜ ਬੜੀ ਵੱਡੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਬੇਅੰਤ ਪ੍ਰਕਾਰ ਦੇ ਲੰਗਰ ਇੱਥੇ ਲੱਗੇ ਨੇ। ਜੂਸ ਦਾ ਲੰਗਰ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਔਰ ਸਮੂਹ ਇਹ ਕਮੇਟੀ ਹੈ ਬਾਬਾ ਜੀਵਨ ਸਿੰਘ ਜੀ ਦੀ, ਉਹਨਾਂ ਨੇ ਜੂਸ ਦਾ ਲੰਗਰ ਲਾਇਆ। ਇਹਨਾਂ ਨੇ ਇਹ ਵੀਰ ਸਾਰੇ ਨੌਜਵਾਨ ਇਕੱਠੇ ਹੋ ਕੇ ਤੇ ਇਹ ਲੰਗਰ ਲਾਇਆ ਇਹਨਾਂ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਇਹ ਇਹਨਾਂ ਨੂੰ ਕੀ ਖੁਸ਼ੀ ਮਿਲਦੀ ਹੈ।
ਤਰਸੇਮ ਸਿੰਘ ਜੀ।
ਹਾਂ, ਤਰਸੇਮ ਸਿੰਘ, ਉੱਚੀ ਬੋਲਣਾ ਥੋੜਾ। ਹਾਂਜੀ, ਇਹ ਜਦੋਂ ਤੁਸੀਂ ਸੇਵਾ ਕਰਦੇ ਹੋ, ਇਹ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਜੂਸ ਦਾ ਲੰਗਰ ਲਾਉਂਦਿਆਂ ਨੂੰ?
ਇਹ ਸਾਨੂੰ ਭਾਜੀ ਅੱਜ ਤੋਂ ਕੋਈ ਸੱਤ ਅੱਠ ਸਾਲ ਹੋ ਗਏ ਆ ਸੇਵਾ ਕਰਦਿਆਂ ਨੂੰ। ਇਹਨਾਂ ਵੀਰਾਂ ਦੀ ਸੰਯੋਗ ਦੇ ਨਾਲ ਸਾਰੇ ਨੌਜਵਾਨ ਸਭਾ ਵੱਲੋਂ ਸੇਵਾ ਕੀਤੀ ਜਾਂਦੀ ਆ।
ਵਾਹ ਵਾਹ, ਐਨ ਆਰ I ਵੀਰ ਵੀ ਭੇਜਦੇ ਪੈਸਾ?
ਐਨ ਆਰ I ਵੀਰ ਵੀ ਹਾਂਜੀ ਭੇਜਦੇ ਆ ਆਪਣੇ ਭਾਈਚਾਰੇ ਮਜ਼੍ਹਬੀ ਸਿੱਖ ਹੀ।
ਵਾਹ, ਕੀ ਬਾਤ ਆ। ਦਲੇਰਾਂ ਨੂੰ ਕੌਮ ਕਹਿੰਦੇ ਇਹਨੂੰ।
ਹਾਂਜੀ।
ਹਾਂ, ਤੇ ਖੁੱਲ ਕੇ ਬੋਲਿਆ ਕਰੋ। ਹੋਰ ਤੁਸੀਂ ਨੌਜਵਾਨਾਂ ਨੂੰ ਕੀ ਮਤਲਬ ਸਿੱਖਿਆ ਦੇਣੀ ਚਾਹੋਗੇ?
ਅਸੀਂ ਨੌਜਵਾਨਾਂ ਨੂੰ ਇਹੋ ਸਿੱਖਿਆ ਦੇਣੀ ਚਾਹੁੰਦੇ ਆ, ਸਾਰੇ ਵੀਰ ਭਰਾ ਇਕੱਠੇ ਹੋ ਕੇ ਆਪਣਾ ਜੋ ਮਹਾਰਾਜ ਬਾਬਾ ਜੀਵਨ ਸਿੰਘ ਆ, ਉਹਨਾਂ ਨੂੰ ਗਾਂਹ ਦੀ ਗਾਂਹ ਆਪਾਂ ਵਧਾਈਏ।
ਨਸ਼ਿਆਂ ਤੋਂ ਦੂਰ ਰਹਿ ਕੇ।
ਨਸ਼ਾ ਤੋਂ ਦੂਰ ਰਹਿ ਕੇ ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਫਤਿਹ।
ਮੇਰਾ ਨਾਂ ਆ ਗੁਰਸਾਹਿਬ ਸਿੰਘ, ਪਿੰਡ ਆ ਮੇਰਾ ਬੈਂਕਾ।
ਗੁਰਸਾਹਿਬ ਸਿੰਘ
ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਅਸੀਂ ਸਤਾਈ ਹਾੜ ਨੂੰ ਇੱਥੇ ਮੇਲਾ ਮਨਾਉਂਦੇ ਆ। ਧੰਨ ਧੰਨ ਬਾਬਾ ਜੀਵਨ ਸਿੰਘ ਦੇ ਨਾਂ ਦੇ ਨੌਜਵਾਨ ਕਮੇਟੀ ਬਣਾਈ ਹੋਈ ਆ ਤੇ ਬਹੁਤ ਹੀ ਸੰਯੋਗ ਦੇ ਨਾਲ ਅਸੀਂ ਜਿਹੜਾ ਜੂਸ ਆ ਤੇ ਲੰਗਰੇ ਮੁੰਡੇ ਲਾਉਂਦੇ ਆ, ਨੌਜਵਾਨ ਸਾਥ ਦਿੰਦੇ ਆ ਸਾਰੇ ਜਿੰਨੇ ਆ, ਤੇ ਬਾਹਰ ਵੀ ਸਾਡੇ ਵੀਰ ਗਏ ਆ, ਉਹ ਸਾਨੂੰ ਪੈਸੇ ਭੇਜਦੇ ਆ ਤੇ ਉਹਨਾਂ ਦਾ ਨਾਲ ਬਹੁਤ ਬਹੁਤ ਧੰਨਵਾਦ ਆ।
ਕਮੇਟੀ।
ਤੇ ਉਹ ਸਾਨੂੰ ਇਹ ਚੀਜ਼ਾਂ ਭੇਜਦੇ ਆ, ਖੰਡ ਭੇਜਦੀ ਕਿਸੇ ਨੇ, ਕਿਸੇ ਨੇ ਕੇਲੇ ਭੇਜਦੇ, ਕਿਸੇ ਨੇ ਕੋਈ ਪੈਸੇ ਭੇਜਦੇ, ਇਸ ਤਰ੍ਹਾਂ ਕਰਕੇ ਨਾਲ ਸਹਿਯੋਗ ਦਿੰਦੇ ਆ ਤੇ ਅਸੀਂ ਨਾਲ ਰਲ ਕੇ ਤੇ ਸਾਰੀ ਸੰਗਤ ਸੇਵਾ ਕਰਦੀ ਆ। ਤੇ ਬਹੁਤ ਵਾਹਿਗੁਰੂ ਦੀ ਕਿਰਪਾ ਗੁਰੂ ਅਰਜਨ ਦੇਵ ਦੀ, ਪੰਜਵੇਂ ਪਾਤਸ਼ਾਹ ਦਾ ਗੁਰਦੁਆਰਾ ਵਾ ਬਹੁਤ ਮੰਨਿਆ ਤੇ ਸ਼ਹੀਦਾਂ ਦਾ ਸਰਤਾਜ ਆ ਗੁਰੂ ਅਰਜਨ ਦੇਵ ਜੀ। ਜੈ ਜੈਕਾਰਾ ਦੇ ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਟਾ ਤੇਰਾ?
ਹਰਭਿੰਦਰ ਸਿੰਘ ਜੀ।
ਹਾਂ।
ਜਦੋਂ ਸੇਵਾ ਕਰਦੇ ਨਾ, ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਵੀ ਅਸੀਂ ਮਹਾਰਾਜ ਦੇ ਚਰਨਾਂ ਨਾਲ ਜੁੜੇ, ਨਸ਼ਿਆਂ ਤੋਂ ਬਚੇ ਆ।
ਹੂੰ। ਵਾਹ, ਕੀ ਬਾਤ ਹੈ।
ਨਸ਼ਿਆਂ ਤੋਂ ਦੂਰ ਰਹਿਣਾ, ਮਹਾਰਾਜ ਦੀ ਸੇਵਾ ਕਰਨੀ, ਇਹ ਕਿਸੇ ਕਿਸੇ ਨੂੰ ਭਾਗਿਆ ਇਹ ਲੰਗਰ ਲਾਇਆ ਜਾਂਦਾ।
ਹਾਂ। ਹੋਰ ਕਿੱਥੋਂ ਕਿ?
ਸਾਡੇ ਵੀਰ ਬਾਹਰ ਗਏ ਨਾ ਜਿਹੜੇ, ਉਹਨਾਂ ਦਾ ਬਹੁਤ ਸਹਿਯੋਗ ਆ।
ਹਾਂ। ਅੱਛਾ ਜੀ।
ਅਸੀਂ ਵੱਧ ਚੜ੍ਹ ਕੇ ਇੱਕ ਦੂਜੇ ਨੂੰ ਵੱਧ ਚੜ੍ਹ ਕੇ ਸੇਵਾ ਕਰਦੇ ਆ ਵੀ ਕੋਈ ਪਿੱਛੇ ਨਾ ਰਹਿ ਜਾਏ।
ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਵਧੀਆ ਗੱਲ ਹੈ।
ਸਾਰੇ ਵੀਰ
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਨਸ਼ਿਆਂ ਨੂੰ ਤੋਂ ਦੂਰ ਰਹਿਣ ਲਈ?
ਨਸ਼ਿਆਂ ਤੋਂ ਤਾਂ ਬਿਲਕੁਲ ਹੀ ਦੂਰ ਰਹਿਣਾ, ਨਵੀਂ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਬਿਲਕੁਲ ਦੂਰ ਰਵੇ ਤਾਂ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ, ਦੂਜਾ ਬੰਦਾ ਨਹੀਂ ਕਰ ਸਕਦਾ।
ਹਾਂ, ਚਲੋ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਕੀਚੇ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ।
ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ, ਊਡ ਚੜੈ ਆਕਾਸ। ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਕੀਚੇ ਅਰਦਾਸ। ਵਿਣ ਬੋਲਿਆਂ ਸਭ ਕਿਛ ਜਾਣਦਾ।
ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਸਿੱਖ ਅਖਵਾਉਣਾ ਜਿਤਨਾ ਸੌਖਾ, ਬਣਨਾ ਓਨਾ ਹੀ ਔਖਾ। ਇਹ ਗੁਰੂ ਨਾਨਕ ਦੇ ਘਰ ਦਾ ਇੱਕ ਅਸੂਲ ਆ, ਜਦੋਂ ਇਸ ਘਰ ਦੇ ਵਿੱਚ ਦਾਖਲਾ ਲਈਏ ਨਾ, ਸਤਿਗੁਰੂ ਸਮੇਂ ਸਮੇਂ ਦੇ ਨਾਲ ਪਰਖ ਦਾ ਪਰਚਾ ਪਾਉਂਦੇ। ਹੁਣ ਬਾਬਾ ਬਿਧੀ ਚੰਦ ਸਾਹਿਬ ਤੇ ਕਿੰਨੀ ਵਾਰੀ ਪਰਖ ਦਾ ਪਰਚਾ ਪਿਆ? ਐਵੇਂ ਥੋੜੇ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਬਖਸ਼ਿਸ਼ਾਂ ਦਿੱਤੀਆਂ। ਸਤਿਗੁਰੂ ਕਹਿੰਦੇ, ਸਿੱਖੋ, ਜਿਹੜਾ ਮੇਰੇ ਤੇ ਮੇਰੇ ਬਿਧੀ ਚੰਦ ਵਿੱਚ ਫਰਕ ਸਮਝੂ, ਆਪਣੇ ਆਪ ਨੂੰ ਗੁਰੂ ਨਾਨਕ ਦਾ ਸਿੱਖ ਨਾ ਕਹਾਵੇ। ਬਿਧੀ ਚੰਦ ਸੀਨਾ, ਗੁਰੂ ਕਾ ਸੀਨਾ।
ਸੀਨਾ।
ਪਾਤਸ਼ਾਹ ਕਹਿੰਦੇ ਆ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਪੇ ਭੱਜ ਸਭੋ ਭਜੇ ਆਸਰਾ ਚੂਕੇ ਸਭ ਅਸਰਾ, ਚਿਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤਤੀ ਪਰ ਵੱਡੇ ਵੱਡੇ ਡੋਲ ਤੇ ਵੇਖਿਆ।
ਭਲੇ। ਵਾਓ।
ਹੁਣ ਮੈਂ ਵਿਚਾਰ ਦੇ ਵਿੱਚ ਰਵਾਂ, ਕਿਉਂਕਿ ਸਮਾਂ ਆਪਣੀ ਚਾਲ ਦੇ ਨਾਲ ਚੱਲਦਾ ਜਾ ਰਿਹਾ। ਪਹਿਲਾਂ ਵੀ ਆਪਾਂ ਬਹੁਤ ਜ਼ਿਆਦਾ ਲੇਟ ਆ ਦਿੱਤੇ ਹੋਏ ਸਮੇਂ ਤੋਂ, ਥੋੜੀ ਜਿਹੀ ਮੌਸਮ ਦੀ ਖਰਾਬੀ ਹੋਣ ਕਰਕੇ, ਪਰ ਵਾਪਸ ਵਿਚਾਰ ਦੇ ਵਿੱਚ ਆਈਏ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਸਦਾਗਰਾਂ ਵਾਲਾ ਭੇਸ ਬਣਾ ਕੇ, ਪਠਾਣਾ ਵਾਂਗੂ ਪਹਿਰਾਵਾ ਪਾ ਕੇ ਪੱਟੀ ਸ਼ਹਿਰ ਦੇ ਵਿੱਚ ਦਾਖਲ ਹੋਏ। ਪੱਟੀ ਸ਼ਹਿਰ ਦੇ ਵਿੱਚ ਦਾਖਲ ਹੋਣਾ ਸੌਖਾ ਜਿਹਾ ਕੰਮ ਨਹੀਂ, ਕਿਉਂਕਿ ਨੌ ਲੱਖੀ ਪੱਟੀ ਕਿਹਾ ਜਾਂਦਾ ਸੀ, ਨੌ ਲੱਖ ਮਾਮਲਾ ਉਹਨਾਂ ਸਮਿਆਂ ਦੇ ਵਿੱਚ ਤਾਰਿਆ ਜਾਂਦਾ ਸੀ ਜਿੱਥੇ ਧਾੜਵੀ ਬਦਮਾਸ਼ ਰਹਿੰਦੇ ਆ। ਡਰਦਾ ਕੋਈ ਮਾੜਾ ਮੋਟਾ ਬੰਦਾ ਇਹ ਸ਼ਹਿਰ ਦੇ ਕੋਲੋਂ ਦੀ ਨਹੀਂ ਸੀ ਲੰਘਦਾ। ਪਰ ਬਾਬਾ ਬਿਧੀ ਚੰਦ ਸਾਹਿਬ ਅੱਜ ਮੋਢੇ ਤੇ ਰੱਖ ਕੇ ਦੁਸ਼ਾਲਾ ਹੀਰਿਆਂ ਵਾਲਾ ਹੋਕਾ ਦਿੰਦੇ ਤੁਰੇ ਜਾਂਦੇ ਆ। ਉਹ ਕੀਮਤੀ ਦੁਸ਼ਾਲਾ ਲੈ ਲਵੋ, ਜੇ ਕਿਸੇ ਨੇ ਵੇਚਣਾ ਹੋਵੇ ਵੇਚ ਵੀ ਸਕਦਾ ਤੇ ਪੈਸੇ ਚੰਗੇ ਦਿਆਂਗਾ। ਤੁਰੇ ਜਾਂਦੇ ਆ ਤੇ ਤੁਰੇ ਜਾਂਦਿਆਂ ਜਾਂਦਿਆਂ ਜਦੋਂ ਮਿਰਜ਼ਾ ਬੇਗ ਦੇ ਘਰ ਦੇ ਸਾਹਮਣੇ ਆਏ, ਇੱਥੇ ਆ ਕੇ ਹੋਰ ਉੱਚੀ ਆਵਾਜ਼ 'ਚ ਹੋਕਾ ਲਾਇਆ, ਕੀਮਤੀ ਦੁਸ਼ਾਲਾ ਲੈ ਲਵੋ, ਜੇ ਕਿਸੇ ਨੇ ਵੇਚਣਾ ਹੋਵੇ ਤੇ ਵੇਚ ਵੀ ਸਕਦਾ। ਆਵਾਜ਼ ਮਿਰਜ਼ਾ ਬੇਗ ਦੇ ਕੰਨਾਂ ਵਿੱਚ ਪਈ ਆ। ਇਹਨੇ ਆਪਣੇ ਨੌਕਰ ਨੂੰ ਆਖਿਆ ਦਾ ਜਾ ਲੰਗਤਿਆ, ਜਿਹੜਾ ਦੁਸ਼ਾਲੇ ਵੇਚਣ ਤੇ ਖਰੀਦਣ ਦੇ ਹੋਕੇ ਲਾ ਰਿਹਾ ਉਹਨੂੰ ਕੋਲ ਬੁਲਾ। ਬਾਬਾ ਬਿਧੀ ਚੰਦ ਸਾਹਿਬ ਦੇ ਮੌਕਾ ਲੱਭਦੇ ਫਿਰਦੇ ਸੀ। ਮਹਾਰਾਜ ਨੇ ਨੇੜੇ ਹੋ ਕੇ ਸੁਣੀ। ਹੁਣ ਨੌਕਰ ਆਵਾਜ਼ ਮਾਰ ਕੇ ਅੰਦਰ ਲਿਆਇਆ। ਮਿਰਜ਼ਾ ਬੇਗ ਕਹਿੰਦਾ, ਹਾਂ ਬਈ ਵਿਖਾ ਕਿਹੜਾ ਤੇਰੇ ਕੋਲ ਦੁਸ਼ਾਲਾ ਜਿਹਦੇ ਵਰਗਾ ਦੂਜਾ ਤਿਆਰ ਹੀ ਕੋਈ ਨਹੀਂ ਹੋਇਆ। ਬਾਬਾ ਜੀ ਨੇ ਵਿਛਾ ਦਿੱਤਾ ਅੱਗੇ, ਵੇਖੋ ਜਨਾਬ, ਇਹਦੇ ਵਿੱਚ ਹੀਰੇ, ਇਹਦੇ ਵਿੱਚ ਲਾਲ, ਇਹਦੇ ਵਿੱਚ ਜਵਾਹਰਾਤ ਜੜੇ ਹੋਏ ਆ। ਇਹ ਤੋਂ ਪਹਿਲਾਂ ਮੈਂ ਦਾਅਵੇ ਨਾਲ ਕਹਿਣਾ ਤੁਸੀਂ ਕੋਈ ਦੁਸ਼ਾਲਾ ਇਦਾਂ ਦਾ, ਨਾਲੇ ਹੱਸੀ ਜਾਂਦਾ, ਆਂਦਾ ਕੀਮਤ ਤੇ ਬਾਬਾ ਜੀ ਨੇ ਲੱਖਾਂ ਰੁਪਏ ਦੱਸ ਦਿੱਤੇ। ਹੈਰਾਨ ਰਹਿ ਗਿਆ, ਆਂਦਾ ਇਹਦੀ ਵੀ ਕੀ ਖਾਸੀਅਤ।
ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਕੀਚੇ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ, ਊਡ ਚੜੈ ਆਕਾਸ, ਵਿਣ ਬੋਲਿਆ ਸਭ ਕਿਛ ਜਾਣਦਾ, ਵਿਣ ਬੋਲਿਆ ਸਭ ਕਿਛ ਜਾਣਦਾ। ਕਿਸ ਆਗੈ ਕੀਚੇ ਅਰਦਾਸ, ਕਿਸ ਆਗੈ ਕੀਚੇ ਅਰਦਾਸ, ਵਿਣ ਬੋਲਿਆ ਸਭ ਕਿਛ ਜਾਣਦਾ।